ਬਹੁਤ ਸੋਹਣੀ ਰੌਣਕ ਲੱਗੀ ਹੋਈ ਹੈ, ਪੰਡਾਲ ਭਰਿਆ ਹੋਇਆ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਦੋਵਾਂ ਵੀਰਾਂ ਵੱਲੋਂ ਤੁਹਾਨੂੰ ਬਹੁਤ-ਬਹੁਤ ਸਵਾਗਤ ਤੇ ਮੁਬਾਰਕਾਂ ਇਸ ਮੇਲੇ ਦੀਆਂ। ਹਰ ਸਾਲ ਤੁਸੀਂ ਜੁੜ ਬੈਠਦੇ ਹੋ ਤੇ ਇਨਕਲਾਬੀ ਨਾਟਕ ਦੇਖਦੇ ਹੋ। ਸੋ ਕੁਝ ਚਲੰਤ ਮੁੱਦਿਆਂ ਤੇ ਤੁਹਾਡੇ ਨਾਲ ਵਿਅੰਗ ਤੇ ਕੁਝ ਹਾਸੇ ਮਖੌਲ ਲੈ ਕੇ ਹਾਜ਼ਰ ਹਾਂ। ਅੱਲਾ ਵੀ ਮਹਾਰਾਜ ਰਾਜੀ ਰੱਖੇ।
ਆਹਾ ਆ ਖੈਰ ਵੀ ਖੈਰ ਹੈ, ਪਰਵਾਂ ਦੀ ਖੈਰ ਹੋਵੇ।
ਆ ਬੜੀਆਂ ਰੌਣਕਾਂ। ਆਹ ਮਰਾਸੀ ਉੱਤੇ ਟਾਇਰ ਹੋਵੇ।
ਉਹ ਘੋੜੀਆਂ ਬੜੀਆਂ ਰਹਿਣ।
ਆ ਸਰਦਾਰੋ ਰੰਗ ਭਾਗ ਲੱਗੇ ਰਹਿਣ,
ਆਹਾ, ਦੁੱਧਾਂ ਨੂੰ ਜਾਗ ਲੱਗੇ ਰਹਿਣ।
ਖੇਤਾਂ 'ਚ ਸਾਗ ਲੱਗੇ ਰਹਿਣ।
ਲੈ ਲਾਹਣਤੀਆ, ਐਡਾ ਸੋਹਣਾ ਇਕੱਠ ਈ, ਐਡਾ ਸੋਹਣਾ ਮੇਲਾ ਸਜਿਆ ਈ।
ਆ ਬੜੀ ਰੌਣਕ ਲੱਗੀ ਜੇ।
ਉਹ ਲਾਹਣਤੀਆ, ਲੋਕ ਆਪਣੇ ਨੂੰ ਟਾਈਮ ਕੱਢ ਕੇ ਸੁਣਨ ਆਏ। ਓਏ ਇਹਨਾਂ ਨੂੰ ਕੋਈ ਗੱਲ ਸੁਣਾ ਛੱਡ।
ਅੱਛਾ, ਕਿਹੜੀ ਗੱਲ ਸੁਣਾਵਾਂ?
ਉਹ ਕੋਈ ਆਪਦੇ ਘਰ ਪਰਿਵਾਰ ਦੀ, ਕੋਈ ਆਪਦੇ ਵਿਆਹ ਦੀ ਗੱਲ ਸੁਣਾ ਦੇ।
ਲੈ ਬਾਈ ਜੀ, ਮੇਰੇ ਰਿਸ਼ਤੇ ਦੀ ਗੱਲ ਸੁਣ ਲਓ।
ਆਹ, ਤੇਰੇ ਰਿਸ਼ਤੇ ਦੀ ਸੁਣਾ ਦੇ।
ਆ ਮੇਰੇ ਰਿਸ਼ਤੇ ਦੀ ਗੱਲ ਚੱਲਦੀ ਰਹਿੰਦੀ ਏ।
ਆਹਾ,
ਮੈਨੂੰ ਦੇਖਣ ਵਾਲੇ ਆ ਜਾਂਦੇ ਆ ਹਫ਼ਤੇ 'ਚ ਦੋ ਤਿੰਨ ਵਾਰੀ।
ਤੇ ਕਹਿੰਦੇ ਕੀ ਆ?
ਰੌਲਾ ਇਸੇ ਗੱਲ ਦਾ, ਕਹਿੰਦੇ ਹੀ ਕੁਛ ਨਹੀਂ ਗੇ, ਦੇਖ ਕੇ ਹੀ ਮੁੜ ਜਾਂਦੇ ਆ।
ਲਾਹਣਤੀ ਨਾ ਹੋਵੇ ਤਾਂ। ਬਸ ਕਰਿਆ ਕਰ।
ਕੋਈ ਗੱਲ ਸਿਰੇ ਜੇ ਨਹੀਂ ਲਾਉਂਦੇ।
ਲਾਹਣਤੀਆ।
ਮੈਨੂੰ ਤਾਂ ਦੋ ਦੋ ਵਾਰੀ ਦੇਖਦੇ ਆ, ਮੈਥੋਂ ਕੁਛ ਨਾ ਕੁਛ ਬੋਲਿਆ ਜਾਂਦਾ।
ਹਲਾ ਉਹ ਕਿਵੇਂ ਬਈ? ਆ ਬੋਲਦਾ ਤੂੰ ਵੱਧ ਹੈ।
ਬੋਲ ਜ਼ਿਆਦੇ ਜਾਨਾ।
ਅੱਛਾ, ਆਹ ਫੇਰ?
ਪਹਿਲਾਂ ਮੈਨੂੰ ਉਹ ਘਰੇ ਦੇਖਦੇ ਆ, ਫਿਰ ਗਲੀ 'ਚ ਖੜ ਕੇ ਕਹਿੰਦੇ ਬਾਹਰ ਨਿਕਲ, ਅਸੀਂ ਤੈਨੂੰ ਦੇਖਦੇ ਆ।
ਲਾਹਣਤੀ ਨਾ ਹੋਵੇ ਤਾਂ।
ਮੈਨੂੰ ਤਾਂ ਦੋ ਵਾਰੀ ਦੇਖ ਜਾਂਦੇ, ਦੇਖਾ ਦਿਖਾਈ ਬਾਹਲੀ ਹੋ ਜਾਂਦੀ।
ਬਸ ਕਰਿਆ ਕਰ। ਉਹ ਲਾਹਣਤੀਆ, ਉਹ ਕੋਈ ਗੱਲ ਤਾਰ ਪੱਤਣ ਲੱਗੀ, ਕੋਈ ਸਰਫੜਾ ਬਣਿਆ, ਕੋਈ ਰਿਸ਼ਤੇ ਦੀ ਗੱਲ ਚੱਲੀ ਕਿ ਨਹੀਂ?
ਆਹੋ, ਉਹ ਗੱਲ ਥੋੜੀ ਜਿਹੀ ਗੱਲ ਅੱਗੇ ਤੁਰੀ ਸੀ, ਵਿਚੋਲਾ ਚੰਗਾ ਮਿਲ ਗਿਆ।
ਅੱਛਾ, ਅੱਗੇ ਤੁਰੀ। ਅੱਛਾ।
ਕੁੜੀ ਵਾਲੇ ਆ ਕੇ ਕਹਿੰਦੇ ਮੁੰਡਾ ਸਾਨੂੰ ਪਸੰਦ ਆ।
ਅੱਛਾ, ਮੁੰਡਾ ਸੋਹਣਾ ਸੁਨੱਖਾ ਤੂੰ ਲਾਹਣਤੀਆ ਹੈਗਾ ਹੀ ਬਹੁਤ ਜ਼ਿਆਦੇ ਆ।
ਸੋਹਣਾ ਤੇ ਹੈਗਾ ਹੀ ਆ।
ਆਹਾ।
ਕਹਿੰਦੇ ਵੀ ਮੁੰਡਾ ਪਸੰਦ ਹੈ।
ਅੱਛਾ, ਮੁੰਡਾ ਉਹਨਾਂ ਨੂੰ ਪਸੰਦ ਆ ਗਿਆ ਜੀ।
ਕਹਿੰਦੇ ਦੱਸੋ ਕਰਦਾ ਕੀ ਹੈ?
ਅੱਛਾ।
ਘਰ ਦੇ ਕਹਿੰਦੇ ਜੀ ਐਮਏ ਕੀਤੀ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਤੇ ਨਾਟਕਾਂ ਵਾਲਿਆਂ ਨਾਲ ਜਾਂਦਾ।
ਆਹੋ। ਅੱਛਾ, ਨਾਟਕ ਨੂਟਕ ਵਾਲਿਆਂ ਨਾਲ ਜਾਂਦਾ ਤੇ ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਬਥੇਰੇ ਕਰ ਲੈਂਦੀ ਆ, ਹੁਣ 150 ਕਰਕੇ ਦਿਖਾ ਦੂ।
ਲਾਹਣਤੀ ਨਾ ਹੋਵੇ ਤਾਂ। ਬਸ ਕਰਿਆ ਕਰ।
ਇੰਸਟਾਗ੍ਰਾਮ ਤੇ ਹੀ ਰਹਿੰਦੀ ਆ, 6500 ਫੋਲੋਅਰ ਆ।
ਲਾਹਣਤੀਆ। ਉਹ ਲਾਹਣਤੀ, ਤਾਂ ਫਿਰ ਤੁਸੀਂ ਕੀ ਕੀਤਾ?
ਫਿਰ ਅਸੀਂ ਕੀ ਕਰਨਾ ਸੀ, ਕੁੜੀ ਨੂੰ ਫੋਲੋ ਕਰਕੇ ਆਏ ਆ।
ਬਸ ਕਰਿਆ ਕਰ।
ਹੁਣ ਉਹਦੀਆਂ ਰੀਲਾਂ ਦੇਖ ਲਈਦੀਆਂ, ਵਾਹ ਜੀ ਲੱਗਾ ਰਹਿੰਦਾ।
ਲਾਹਣਤੀਆ। ਉਹ ਬਸ।
ਓਏ 5 ਦਿਨ ਤਾਂ ਅਸੀਂ ਰੀਲਾਂ ਹੀ ਨਹੀਂ ਦੇਖੀਆਂ, ਪੰਜਾਬ 'ਚ ਨੈੱਟ ਬੰਦ ਰਿਹਾ ਏ, ਸਾਡਾ ਟਾਈਮ ਹੀ ਨਹੀਂ ਲੰਘਿਆ ਗਾ, ਟਾਈਮ ਪਾਸ ਹੀ ਨਹੀਂ ਹੋਇਆ।
ਹਲਾਓ ਕਾਹਤੋਂ ਬਈ? ਸਹੀ ਗੱਲ ਆ। ਪਾਸ ਨਹੀਂ ਹੋਇਆ। ਉਹ ਲਾਹਣਤੀਆ, 25 ਪਿੰਡਾਂ ਦਾ ਤੂੰ ਮਰਾਸੀ।
ਆਹੋ,
ਉਹ ਸੁਣ ਕੇ ਆ ਗਿਆ, ਤੇਥੋਂ ਕੋ ਸਰਿਆ ਨਹੀਂ।
ਨਾ ਨਾ, ਮੈਂ ਵੀ ਗੱਲ ਸਿਰੇ ਲਾਤੀ।
ਲਾਈ ਕਿਵੇਂ?
ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਇੰਨਾ ਹਲਕੇ 'ਚ ਨਾ ਲਓ, ਅਸੀਂ ਕਰੀਏ ਨਾ ਤਾਂ ਕੁਝ ਨਹੀਂ ਕਰਦੇ, ਫਿਰ ਸਿੱਧੇ ਹੀ ਮੁੱਖ ਮੰਤਰੀ ਲੱਗਦੇ ਆ।
ਹਲਾਓ ਕਾਹਤੋਂ ਬਈ? ਜੇ ਕਰ ਦਈਏ? ਬਸ ਕਰਿਆ ਕਰ।
ਨਾਲੇ ਪਤਾ ਹੀ ਆ ਸਾਡਾ, ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀ, ਫਿਰ ਲਾਈ ਆਇਓ ਧਰਨੇ, ਚੰਗੇ ਰਹੋਗੇ।
ਲਾਹਣਤੀ ਨਾ ਹੋਵੇ ਤਾਂ। ਸਹੀ ਗੱਲ ਹੈ। ਉਹ ਬਸ ਕਰਿਆ ਕਰ। ਉਹ ਲਾਹਣਤੀਆ, ਮੁੱਖ ਮੰਤਰੀ ਤਾਂ ਮੈਨੂੰ ਯਾਦ ਆਇਆ ਈ।
ਕੀ ਯਾਦ ਹੈ?
ਓਏ ਉਹਨੇ ਬਿਆਨ ਦੇਤਾ ਈ।
ਕੀ?
ਉਹ ਕਹਿੰਦਾ ਮੈਂ ਦੋ ਟੋਲ ਪਲਾਜ਼ੇ ਬੰਦ ਕਰਤੇ ਈ।
ਲੈ ਬਾਈ ਜੀ, ਇਹ ਤਾਂ ਅੱਜ ਦਾ ਹੀ ਬਿਆਨ ਹੈ।
ਆਹੋ, ਦਾ ਹੀ ਬਿਆਨ ਆ।
ਮੈਂ ਕਹਿੰਦਾ ਪਤਾ ਕਰ ਲੋ, ਅੱਜ 1 ਅਪ੍ਰੈਲ ਆ, ਕਿਤੇ ਮਜ਼ਾਕ ਤਾਂ ਨਹੀਂ ਕਰ ਗਿਆ?
ਆਹੋ, ਕਿਹੜੀ ਗੱਲ ਦਾ? ਬਸ ਕਰਿਆ ਕਰ।
ਉਹ ਹੁਣ ਤੱਕ ਮਜ਼ਾਕ ਹੀ ਕਰਦਾ ਰਿਹਾ ਏ।
ਲਾਣਤੀ ਨਾ ਹੋਵੇ ਤਾਂ।
ਇਹ ਵੀ ਕਿਤੇ ਮਜ਼ਾਕ ਹੀ ਨਾ ਹੋਵੇ।
ਬਸ ਕਰ ਜਾ।
ਹੋਰ ਕੀ ਆਦਾ।
ਉਹ ਲਾਣਤੀ ਨਾ ਹੋਵੇ ਤਾਂ। ਉਹ ਲਾਣਤੀ, ਦੇਖ ਲੈ ਜੋ ਨਵੀਂ ਸਰਕਾਰ ਬਣੀ ਆ।
ਆਹੋ।
ਓਏ ਉਹਨਾਂ ਨੇ ਵੱਡੇ ਵੱਡੇ ਬਿਆਨ ਦਿੱਤੇ ਹੀ।
ਆ ਵੱਡੇ ਵੱਡੇ ਬਿਆਨ ਦਿੱਤੇ, ਸਰਕਾਰ ਨਵੀਂ ਬਣ ਗਈ।
ਆਹੋ।
ਕਹਿੰਦੇ ਲੈ ਵੀ ਐਮਐਲਏ ਭਾਵੇਂ ਤੁਸੀਂ ਚਾਰ ਵਾਰੀ ਬਣ ਜਾਓ, ਪੰਜ ਵਾਰੀ ਬਣ ਜਾਓ, ਪੈਨਸ਼ਨ ਤੁਹਾਨੂੰ ਇੱਕੋ ਹੀ ਮਿਲੂਗੀ।
ਆਹੋ। ਤੇ ਦੋ ਵਾਰੀ ਕੀ ਹੋ ਸਕਦਾ?
ਵਿਆਹ ਦੋ ਹੋ ਸਕਦੇ ਆ।
ਬਸ ਕਰਿਆ ਕਰ।
ਭਗਵੰਤ ਮਾਨ ਨੇ ਦੋ ਹੀ ਕਰਾਏ ਆ।
ਲਾਣਤੀ ਆ।
ਫੇਰ ਇਹਨਾਂ ਦੇ ਸਨੌਰ ਵਾਲੇ ਐਮਐਲਏ ਨੇ ਦੋ ਕਰਾਏ।
ਸਹੀ ਗੱਲ ਆ।
ਇਹਨਾਂ ਨੇ ਤਾਂ ਵਾਰੀ ਬੰਨੀ ਹੋਈ ਆ।
ਬਸ ਕਰ ਜਾ।
ਮੈਨੂੰ ਲੱਗਦਾ 5 ਸਾਲ ਝਾੜੂ ਵਾਲਿਆਂ ਨੇ ਭਾਜੀਆਂ ਹੀ ਵੰਡਣੀਆਂ।
ਲਾਣਤੀ ਨਾ ਹੋਵੇ।
ਉਹ ਲਾਲਾ ਸਾਹਿਬ, ਇਹਨਾਂ ਦੇ ਤਾਂ ਕੜਾਹੀਆਂ ਚੜੀ ਜਾਂਦੀਆਂ, ਆਪਣੇ ਪੇਪਰ ਸਿਰੇ ਨਹੀਂ ਚੜ੍ਹਦੇਗੇ।
ਤੇ ਆਪਣੇ ਫਿੱਟੇ ਮੂੰਹ।
ਸਾਡਾ ਤਾਂ ਟੈਟ ਦਾ ਪੇਪਰ ਵੀ ਕੈਂਸਲ ਕਰਾਤਾ।
ਉਹ ਵੀ ਪਾਸ ਨਹੀਂ ਹੋਇਆ।
ਇਹ ਪਤੰਦਰ ਮੰਤਰੀ ਬਣ ਬਣ ਵਿਆਹ ਕਰਾਈ ਜਾਂਦੇ ਆ। ਉਹ ਪਤੰਦਰੋ, ਸਾਨੂੰ ਮਾਸਟਰੀ ਲਵਾ ਦਿਓ, ਸਾਡੀ ਵੀ ਕੋਈ ਗੱਲ ਤਣ ਪੱਤਣ ਲੱਗੇ।
ਲਾਣਤੀਆ। ਉਹ ਸਹੀ ਗੱਲ ਆ, ਤੇਰਾ ਵੀ ਕੋਈ ਤਣ ਪੱਤਰ ਲੱਗਦੇ।
ਹੋਰ ਕੀ ਆ ਦੱਸ।
ਸਹੀ ਗੱਲ ਆ।
ਉਹ ਲੈ ਹੋਰ ਸੁਣ, ਇਹਨਾਂ ਨੇ ਬੜੇ ਬੜੇ ਪੋਸਟਰ ਲਾਤੇ, ਲਿਖ ਕੇ ਲਾਤਾ ਕੰਧਾਂ ਤੇ।
ਹੋਰ ਸੁਣਾ ਦੇ। ਆ ਕੀ ਲਿਖ ਕੇ ਲਾਤਾ?
ਕਹਿੰਦੇ ਜੀ ਸਾਡਾ ਕੰਮ ਬੋਲਦਾ, ਸਾਡਾ ਕੰਮ ਬੋਲਦਾ।
ਆਹੋ, ਕਹਿੰਦੇ ਵੱਡੇ ਵੱਡੇ ਬੈਨਰ ਲੱਗੇ ਤੇ ਲਿਖਿਆ ਉਹਨਾਂ ਤੇ, ਸਾਡਾ ਕੰਮ ਬੋਲਦਾ, ਸਾਡਾ ਕੰਮ ਬੋਲਦਾ।
ਉਹ ਪਤੰਦਰੋ, ਜੇ ਕੰਮ ਬੋਲਦਾ ਤੇ ਕੰਮ ਨੂੰ ਬੋਲਣ ਦੋ, ਬੋਲੀ ਤਾਂ ਤੁਹਾਡੇ ਪੋਸਟਰ ਜਾਂਦੇ ਆ।
ਲਾਣਤੀ ਨਾ ਹੋਵੇ ਤਾਂ।
ਇਹਨਾਂ ਤੇ ਲਾਇਆ ਲੱਖਾਂ ਰੁਪਈਆ ਬੋਲੀ ਜਾਂਦਾ, ਉਹੀ ਪੈਸਾ ਕੰਮ ਤੇ ਲਾ ਦਿੰਦੇ, ਕੰਮ ਨਿਬੜਦਾ।
ਸਹੀ ਗੱਲ ਆ। ਆਹੋ, ਪੰਜਾਬ ਦਾ ਭਲਾ ਹੋ ਜਾਂਦਾ ਜੀ। ਉਹ ਸਹੀ ਗੱਲ ਆ।
ਉਹ ਇਹਨਾਂ ਨੇ ਤਾਂ ਅਖਬਾਰ 'ਚ ਇਸ਼ਤਿਹਾਰ ਵੀ ਭੇਜਤਾ।
ਉਹ ਭੇਜਿਆ ਕਿਵੇਂ?
ਓਏ ਅਖਬਾਰ ਵਾਲਿਆਂ ਨੇ ਗਾ ਅੱਧੀ ਹਿੰਦੀ ਤੇ ਅੱਧੀ ਪੰਜਾਬੀ ਲਿਖ,
ਲੈ ਲਾਣਤੀ, ਛਾਪਿਆ ਕੀ?
ਉਹਨਾਂ ਨੇ ਲਿਖਤਾ ਜੀ ਸਾਡਾ ਕੰਮ ਬੋਲਦਾ।
ਉਹ ਤੇਰੀ
ਉਹ ਗੁਰੂ, ਇਹ ਤਾਂ ਲਿਖਣ ਦੀ ਲੋੜ ਹੀ ਨਹੀਂ ਸੀ, ਉਹ ਤਾਂ ਤੁਹਾਡੇ ਲੱਛਣ ਹੀ ਦੱਸੀ ਜਾਂਦੇ।
ਹਲਾਓ ਕਾਤੋਂ ਬਈ? ਲਾਣਤੀ ਨਾ ਹੋਵੇ ਤਾਂ।
ਵਿਆਹ ਤਾਂ ਦੋ ਦੋ ਕਰਾਈ ਜਾਂਦੇ ਆ, ਤੁਹਾਡਾ ਕੰਮ ਹੀ ਬੋਲਣਾ, ਹੋਰ ਤੁਹਾਡੇ ਮੋਰ ਬੋਲਣੇ।
ਬਸ ਕਰਿਆ ਕਰ। ਲਾਣਤੀਆ। ਸਹੀ ਗੱਲ ਆ।
ਉਹ ਦੇਖ ਲੈ, ਝਾੜੂ ਵਾਲੇ ਦੋ ਦੋ ਵਿਆਹ ਕਰਾ ਗਏ, ਉਹ ਪਤੰਦਰ ਛੜੇ ਹੀ ਤੁਰੇ ਫਿਰਦੇ ਆ।
ਤੇ ਬੀਜੇਪੀ ਵਾਲੇ? ਲਾਣਤੀਆ।
ਉਹਨਾਂ ਦਾ ਨਾ ਕੰਮ ਬੋਲਦਾ ਨਾ ਕਾਮ, ਉਹਨਾਂ ਦਾ ਤਾਂ ਕਾਂ ਹੀ ਬੋਲੀ ਜਾਂਦਾ।
ਉਹਨਾਂ ਦਾ ਕੀ ਬੋਲਦਾ? ਸਹੀ ਗੱਲ ਆ।
ਆਖੇ ਸਾਡੇ ਵੀ ਬਨੇਰੇ ਉੱਤੇ ਬੋਲੀ ਵੇ, ਲੋਕਾਂ ਦੀ ਕਾਂ ਕਾਂ ਕਰਾਤੀ ਐ।
ਅੱਜ ਮੈਂ ਬੋਲਦਾ ਗੁਆਂਢੀਆਂ ਦੇ ਕਾਂ। ਸਹੀ ਗੱਲ ਆ।
ਉਹ ਇੱਥੇ ਤਾਂ ਜਿਹੜਾ ਆਉਂਦਾ ਝਾੜੂ ਪੁੱਠਾ ਹੀ ਫੇਰੀ ਜਾਂਦਾ।
ਓਏ ਲਾਣਤੀਆ, ਝਾੜੂ ਨਹੀਂ ਹੁੰਦਾ, ਬੌਕਰ ਹੁੰਦੀ
ਲੈ ਮੈਨੂੰ ਪੁੱਠੇ ਝਾੜੂ ਤੋਂ ਗੱਲ ਯਾਦ ਹੈ ਪ੍ਰਧਾਨ ਮੰਤਰੀ ਦੀ।
ਆ। ਗੱਲ ਕਾਹਦੀ ਯਾਦ ਆਈ ਆ? ਆਲਾ ਪ੍ਰਧਾਨ ਮੰਤਰੀ ਯਾਦ ਆਇਆ ਕਿਉਂ?
ਉਹ ਪਿੱਛੇ ਦੇ ਚੀਤੇ ਲੈ ਆਇਆ ਅੱਠੋਂ ਵੀ 100 ਕਰੋੜ ਦੇ।
ਅੱਛਾ, ਇੰਨੇ ਮਹਿੰਗੇ ਚੀਤੇ ਤੇ ਲਾਣਤੀਆ ਕਰਦੇ ਕੀ?
ਮਿਆਉ ਮਿਆਉ ਕਰਦੇ ਆ,
ਬਸ ਕਰਿਆ ਕਰ।
ਕੱਲੀ ਘਾਹ ਹੀ ਖਾਂਦੇ ਆ, ਸ਼ਾਕਾਹਾਰੀ ਵਾਲੇ ਆ।
ਲਾਣਤੀ ਨਾ ਹੋਵੇ ਤਾਂ। ਉਹ ਬਸ ਕਰ ਜਾ।
ਹੋਰ ਉਹਨਾਂ ਨੇ ਦੁੱਧ ਦੇਣਾ ਹੀ।
ਅੱਲਾ ਆ ਯਾਦ ਕੀ ਆਇਆ ਈ?
ਲੈ ਯਾਦ ਆ ਗਿਆ, ਦੁੱਧ ਤੋਂ ਯਾਦ ਆਇਆ।
ਉਹ ਜੋ ਦੁੱਧ ਤੋਂ ਕੀ ਯਾਦ ਆ ਗਿਆ?
ਇਹ ਪਤੰਦਰ ਵੋਟਾਂ ਗਾਂ ਦੇ ਨਾਂ ਤੇ ਮੰਗੀ ਕੇ ਖਰੀਦੀ ਚੀਤੇ ਜਾਂਦੇ ਆ।
ਸਹੀ ਗੱਲ ਆ।
ਮੈਨੂੰ ਲੱਗਦਾ ਹੈ ਲਗੇ ਆ। ਉਹ ਮੇਰੀ ਗੱਲ ਮੰਨਦੇ, ਚੀਤੇ ਨਾ ਲਿਆਉਂਦੇ, ਬੱਕਰੀਆਂ ਲੈ ਆਉਂਦੇ,
ਉਹ ਤੇਰੀ ਗੱਲ ਕਿਵੇਂ ਮੰਨ ਲੈਂਦੇ? ਉਹ ਲਾਣਤੀਆ, ਚੀਤੇ ਨਾਲ ਲਿਆਉਂਦੇ, ਬੱਕਰੀਆਂ ਲਿਆਉਂਦੇ, ਉਹਦੇ ਨਾਲ ਕੀ ਹੋ ਜਾਂਦਾ?
ਉਹਦੇ ਨਾਲ ਸੈੱਲ ਪੂਰੇ ਹੁੰਦੇ ਆ।
ਬਸ ਕਰ ਜਾ।
ਕਹਿੰਦੇ ਬੱਕਰੀ ਦਾ ਦੁੱਧ ਚੰਗਾ ਹੁੰਦਾ ਏ।
ਸਹੀ ਗੱਲ ਆ।
ਚੋਣਾਂ ਤੇ ਚੰਨੀ ਸਾਹਿਬ ਹੈਗੇ ਆ, ਵਧੀਆ ਮੌਜ ਲੱਗੀ ਰਹਿਣੀ ਸੀ, ਰੌਣਕ ਮੇਲਾ ਹੋ ਜਾਂਦਾ।
ਲਾਣਤੀ ਨਾ ਹੋਵੇ। ਉਹ ਬਸ ਕਰਿਆ ਕਰ।
ਓਏ ਮਾਰਨਾ ਕਰਦੇ ਬੰਦ, ਫੜ ਲਾ ਵਧਾਈਆਂ।
ਉਹ ਕੀ ਹੋਇਆ ਈ? ਉਹ ਕਿੱਥੇ ਆ?
ਮੁੜਿਆ ਹਲੇ ਨਹੀਂ ਇਹਨਾਂ ਨੇ ਤਾਂ ਮੋਬਾਈਲ ਕੱਢਿਆ।
ਸਹੀ ਗੱਲ ਆ।
ਭਾਲਦਾ ਡਾਲਰ।
ਉਹ ਫਿੱਟੇ ਮੂੰਹ।
ਬਾਬੇ ਨੇ ਜੇਬ 'ਚ ਹੱਥ ਮਾਰਿਆ ਸੀ, ਮੈਨੂੰ ਭੁਲੇਖਾ ਲੱਗ ਗਿਆ।
ਉਹ ਬਸ ਕਰ ਜਾ। ਉਹ ਤੈਨੂੰ ਭੁਲੇਖਾ ਲੱਗੇ।
ਮੈਂ ਕਿਹਾ ਵਧਾਈਆਂ ਦੇਊਗਾ, ਹੋਰ ਕੀ ਹੈ?
ਉਹ ਲਾਣਤੀਆ, ਉਹ ਵਧਾਈਆਂ ਨਹੀਂ ਜੇ ਮਿਲਦੀਆਂ, ਉਹ ਇਹਨਾਂ ਕੋਲ ਸੁਣਾਉਣਾ ਪੈਂਦਾ ਈ।
ਆਹੋ, ਲੈ ਸੁਣਾਉਣਾ ਕੀ ਹੈ?
ਆਹਾ,
ਲੈ ਵੇਲ ਦੀ ਵੇਲ, ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇਲ।
ਉਹ ਵੇਲ ਵਧਾਵੀ, ਲੇਖੇ ਲਾਵੀਂ।
ਜਿਹੜੇ ਹੱਸੀ ਜਾਂਦੇ ਇਹਨਾਂ ਨੂੰ ਵੀ ਆਦਤ ਪਾਵੀਂ।
ਸਹੀ ਗੱਲ ਆ,
ਬਾਈ ਉੱਠਣ ਨਾਲ ਲੱਤਾਂ ਸਿੱਧੀਆਂ ਹੋ ਜਾਂਦੀਆਂ, ਇੱਕ ਥਾਂ ਤੇ ਬੈਠਾ ਬੰਦਾ ਜੁੜ ਜਾਂਦਾ ਏ।
ਸਹੀ ਗੱਲ ਆ। ਉਹ ਫਿੱਟੇ ਮੂੰਹ, ਉਹ ਬਸ ਕਰ ਜਾ।
ਖੇਚਲ ਕਰ ਲੈਣੀ ਚਾਹੀਦੀ ਆ, ਹਲਕਾ ਹੋ ਜਾਂਦਾ ਬੰਦਾ।
ਉਹ ਸਹੀ ਗੱਲ ਆ।
ਹੋਰ ਸੁਣ ਲੈ, ਹੋਰ ਕੀ ਸੁਣਾਵਾਂ?
ਹੋਰ ਸੁਣਾ ਦੇ। ਉਹ ਹੋਰ ਸੁਣਾ, ਕੋਈ ਆਪਦੀ ਗੱਲ ਸੁਣਾ।
ਭਲਾ ਮੈਨੂੰ ਇੱਕ ਗੱਲ ਯਾਦ ਆਈ ਹੈ, ਪ੍ਰਧਾਨ ਮੰਤਰੀ ਦੀ ਕੋਈ ਯਾਦ ਆਈ ਹੈ।
ਆ ਗੱਲ ਕਾਹਦੀ ਯਾਦ ਆਈ? ਅੱਛਾ, ਪ੍ਰਧਾਨ ਮੰਤਰੀ ਦੀ ਯਾਦ ਆਈ ਆ।
ਬਾਈ ਜੀ, ਪ੍ਰਧਾਨ ਮੰਤਰੀ ਜਦੋਂ ਨਿੱਕਾ ਸੀ, ਆਪ ਹੀ ਦੱਸਿਆ ਉਹਨੇ, ਆ ਰੇਲਵੇ ਸਟੇਸ਼ਨਾਂ ਤੇ ਤੇ ਰੇਲਾਂ 'ਚ ਚਾਹ ਵੇਚਦਾ ਸੀ।
ਆਹੋ, ਜਦੋਂ ਨਿੱਕਾ ਸੀਗਾ। ਆਹਾ, ਆ ਮੈਂ ਵੀ ਸੁਣਿਆ, ਕਹਿੰਦੇ ਵੀ ਉਦੋਂ ਚਾਹ ਵੇਚਦਾ ਹੁੰਦਾ ਸੀ ਜਦੋਂ ਨਿੱਕਾ ਸੀ।
ਵੱਡਾ ਹੋ ਗਿਆ, ਪ੍ਰਧਾਨ ਮੰਤਰੀ ਬਣ ਗਿਆ, ਫਿਰ ਪਤੰਦਰ ਰੇਲਾਂ ਹੀ ਵੇਚ ਗਿਆ, ਰੇਲਵੇ ਸਟੇਸ਼ਨ ਹੀ ਵੇਚਤੇ, ਸਾਰਾ ਕੁਝ ਹੀ ਵੇਚ ਗਿਆ।
ਅੱਛਾ, ਫੇਰ? ਕੀ ਨਾ ਹੋਵੇ। ਫਿੱਟੇ ਮੂੰਹ। ਉਹ ਬਸ ਕਰ ਜਾ।
ਸੇਲਜ਼ਮੈਨ ਚੰਗਾ ਏ।
ਉਹ ਸਹੀ ਗੱਲ ਆ।
ਮੈਂ ਕਹਿੰਦਾ ਕੱਪੜੇ ਦੀ ਦੁਕਾਨ ਤੇ ਵੀ ਲੱਗ ਜੇ, ਹਰੇਕ ਨੂੰ ਇੱਕ ਇੱਕ ਸੂਟ ਦੇ ਕੇ ਤੋਰੂ, ਹਰ ਚੀਜ਼ ਹੀ ਵੇਚੀ ਤੁਰਿਆ ਜਾਂਦਾ।
ਉਹ ਲਾਹਨਤੀ ਨਾ ਹੋਵੇ ਤਾਂ। ਉਹ ਬਸ ਕਰ ਜਾ। ਉਹ ਲਾਹਨਤੀ ਨਾ ਹੋਵੇ ਤਾਂ।
ਹੋਰ ਕੀ ਆ ਦੱਸ?
ਉਹ ਤਾਂ ਫਿੱਟੇ ਮੂੰਹ।
ਲੈ ਬਾਈ ਜੀ, ਇਹਦੀ ਗੱਲ ਸੁਣ ਲਓ, ਇਹਦੀ ਗੱਲ ਸੁਣ ਲਓ।
ਉਹ ਮੇਰੀ ਗੱਲ ਸੁਣਾ ਦੇ। ਆ ਮੇਰੀ
ਬਾਈ ਸਾਨੂੰ ਹਨੇਰਾ ਕਵੇਲਾ ਹੋ ਜਾਂਦਾ ਅਕਸਰ,
ਆਸ। ਆਹ ਰਾਤ ਦਾ ਕਿੱਸਾ ਸੁਣਾਉਣ ਲੱਗਾ। ਹਨੇਰਾ ਕਵੇਲਾ ਆਪਾਂ ਨੂੰ ਆਉਂਦੇ ਜਾਂਦੇ ਰਹਿੰਦਾ, ਪਈ ਜਾਂਦਾ।
ਆ ਦੂਰ ਕਿਤੇ ਦੂਰ ਦਰੇਡੇ ਜਾਈਦਾ। ਹੁਣ ਵੀ ਅਸੀਂ ਮੋਗੇ ਤੋਂ ਚੱਲ ਕੇ ਆਏ ਆ।
ਆਹਾ, ਮੋਗੇ ਤੋਂ ਚੱਲ ਕੇ ਆਏ ਇੱਥੇ।
ਇਹਨੂੰ ਰਾਤ ਪੈ ਗਈ ਤੇ ਕਿਸੇ ਦਾ ਦਰਵਾਜ਼ਾ ਖੜਕਾਇਆ, ਕਹਿੰਦਾ ਜੀ ਮੈਨੂੰ ਹਨੇਰਾ ਕਵੇਲਾ ਹੋ ਗਿਆ ਤੇ ਮੈਂ ਰਾਤ ਕੱਟਣੀ ਆ।
ਆ ਰਾਤ ਕੱਟਣੀ ਹੈ, ਹਨੇਰਾ ਬਾਹਲਾ ਹੋ ਗਿਆ ਸੀਗਾ।
ਉਹ ਕਹਿੰਦੇ ਜੀ ਸਾਡੇ ਤਾਂ ਧੀਆਂ ਭੈਣਾਂ।
ਉਹ ਲਾਹਨਤੀਆ, ਉਹਨਾਂ ਦੇ ਧੀਆਂ ਭੈਣਾਂ ਸੀ, ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ।
ਉਹਨਾਂ ਦਰਵਾਜ਼ਾ ਬੰਦ ਕਰ ਲਿਆ।
ਆਹਾ, ਉਹ ਦੂਜੇ ਘਰੇ ਜਾ ਕੇ ਦਰਵਾਜ਼ਾ ਖੜਕਾਇਆ ਹੀ।
ਦੂਜੇ ਘਰੇ ਗਿਆ, ਦਰਵਾਜ਼ਾ ਖੜਕਾਇਆ, ਕਹਿੰਦਾ ਜੀ ਮੈਨੂੰ ਰਾਤ ਪੈ ਗਈ, ਮੈਂ ਰਾਤ ਕੱਟਣੀ ਆ।
ਉਹ ਆ ਉਹਨਾਂ ਨੇ ਵੀ ਦਰਵਾਜ਼ਾ।
ਉਹ ਕਹਿੰਦੇ ਜੀ ਸਾਡੇ ਤਾਂ ਧੀਆਂ ਭੈਣਾਂ। ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ।
ਆਹਾ, ਫੇਰ? ਉਹਨਾਂ ਨੇ ਵੀ ਦਰਵਾਜ਼ਾ ਬੰਦ ਕਰ ਲਿਆ।
ਤੀਜੇ ਘਰੇ ਜਾ ਕੇ ਦਰਵਾਜ਼ਾ ਖੜਕਾਇਆ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ।
ਹਲਾ ਫੇਰ?
ਜਾ ਕੇ ਕਹਿੰਦਾ ਜੀ ਤੁਹਾਡੇ ਧੀਆਂ ਭੈਣਾਂ ਹੈਗੀਆਂ?
ਉਹ ਕੀ ਕਹਿੰਦੇ?
ਕਹਿੰਦਾ ਧੀਆਂ ਭੈਣਾਂ ਹੈਗੀਆਂ।
ਹਲਾ ਫੇਰ?
ਕਹਿੰਦਾ ਜੀ ਰਾਤ ਕੱਟਣੀ ਆ।
ਕਰਨਾ ਕੀ ਆ? ਉਹ ਲਾਹਨਤੀ ਨਾ ਹੋਵੇ।
ਲਾਹਨਤੀ ਕਿਸੇ ਥਾਂ ਦਾ, ਬਦਤਮੀਜ਼, ਕੁੱਟ ਖਾਣ ਵਾਲੇ ਕੰਮ ਕਰਦਾ।
ਉਹ ਫਿੱਟੇ ਮੂੰਹ। ਉਹ ਬਸ ਕਰ।
ਓਏ ਵੇਲਾ ਜਾਣਦਾ ਹੋਇਆ ਦੁਬਾਰਾ ਆ ਜਾਂਗੇ।
ਆ ਦੁਬਾਰਾ ਆ ਜਾਂਗੇ, ਵੇਲਾ ਜਾਣਦਾ ਹੋਇਆ, ਗੱਲ ਅੱਗੇ ਤੋਰਨੀ।
ਨਾਟਕ ਵਾਲੇ ਤਿਆਰ ਬੈਠੇ ਆ, ਜਾਂਦੇ ਜਾਂਦੇ ਕੋਈ ਗੱਲ ਸੁਣਾ ਚੱਲੀਏ।
ਆਹੋ, ਉਹ ਲਾਹਨਤੀ, ਇਹਨਾਂ ਨੂੰ ਕੋਈ ਜਾਂਦੇ ਜਾਂਦੇ ਚੰਗੀ ਗੱਲ ਸੁਣਾ ਜੇ, ਮੇਲਾ ਲੱਗਿਆ ਈ ਬਾਬਿਆਂ ਦੇ ਨਾਂ ਤੇ। ਆਹਾ,
ਆਹਾ, ਲੈ ਮੈਨੂੰ ਬਾਬੇ ਨਾਨਕ ਦਾ ਇੱਕ ਗੀਤ ਹਮੇਸ਼ਾ ਯਾਦ ਆ ਜਾਂਦਾ ਹੈ।
ਅੱਛਾ, ਬਾਬੇ ਨਾਨਕ ਦੀ।
ਜਿੱਥੇ ਪੰਜਾਬ ਦੇ ਲੋਕ ਬੈਠੇ ਹੋਣ, ਕਿਰਤੀ ਲੋਕ ਬੈਠੇ ਹੋਣ, ਉੱਥੇ ਬਾਬੇ ਨਾਨਕ ਦੀ ਗੱਲ ਕਰਨੀ ਅਤੀ ਜ਼ਰੂਰੀ ਹੋ ਜਾਂਦੀ ਹੈ।
ਹਾਂ, ਸਹੀ ਗੱਲ ਆ, ਉੱਥੇ ਬਾਬੇ ਨਾਨਕ ਦੀ ਗੱਲ ਕਰਨੀ ਬਹੁਤ ਜ਼ਰੂਰੀ ਆ।
ਲੈ ਮੈਨੂੰ ਗੀਤ ਯਾਦ ਆ ਗਿਆ, ਸੁਣ ਲੈ।
ਉਹ ਇਹਨਾਂ ਨੂੰ ਵੀ ਸੁਣਾ ਫਿਰ।
ਉਹ ਤੇਰੀ ਬਾਣੀ ਧੁਰ ਦਰਗਾਹੀ ਬਾਬਾ ਨਾਨਕਾ, ਤੇਰੀ ਬਾਣੀ ਧੁਰ ਦਰਗਾਹੀ ਬਾਬਾ ਨਾਨਕਾ,
ਧੁਰ ਦਰਗਾਹੀ ਬਾਬਾ ਨਾਨਕਾ, ਧੁਰ ਦਰਗਾਹੀ ਬਾਬਾ ਨਾਨਕਾ, ਤੇਰਾ ਹਰ ਇੱਕ ਬਚਨ ਇਲਾਹੀ ਬਾਬਾ ਨਾਨਕਾ, ਤੇਰਾ ਹਰ ਇੱਕ ਬਚਨ ਇਲਾਹੀ ਬਾਬਾ ਨਾਨਕਾ, ਤੇਰਾ ਹਰ ਇੱਕ ਬਚਨ ਇਲਾਹੀ ਬਾਬਾ ਨਾਨਕਾ, ਤੇਰਾ ਨੇ ਵਡਿਆਈ ਬਾਬਾ ਨਾਨਕਾ, ਭੰਡ ਗਾਉਂਦੇ ਨੇ ਵਡਿਆਈ ਬਾਬਾ ਨਾਨਕਾ।
ਗਾਉਂਦੇ
ਮਹਾਰਾਜ ਰਾਜੀ ਰੱਖੇ।
ਬਹੁਤ ਬਹੁਤ ਧੰਨਵਾਦ ਬਲਬੀਰ ਸਿੰਘ ਪੰਚਾਇਤ ਮੈਂਬਰ ਤੇ ਕਮਲਜੀਤ ਕਮੇਟੀ ਮੈਂਬਰ। ਸੋ ਸਾਨੂੰ ਵਿਸ਼ੇਸ਼ ਤੌਰ ਤੇ ਜੋ ਇਨਾਮ ਦੇ ਕੇ ਗਏ ਆ।